PUNJAB LIVE 88 channel ਤੇ ਤੁਹਾਡਾ ਸਵਾਗਤ ਹੈ। ਮਾਨਯੋਗ ਐਸਐਸਪੀ ਗੁਰਦਾਸਪੁਰ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਨਸ਼ੇ ਦੇ ਖਾਤਮੇ ਸੰਬੰਧੀ ਵਿੱਢੀ ਮੁਹਿੰਮ ਤਹਿਤ ਥਾਣਾ ਘੁੰਮਣ ਕਲਾਂ ਦੇ ਐਸਐਚਓ ਗੁਰਸੇਵਕ ਸਿੰਘ ਵੱਲੋਂ ਸਮੇਤ ਪੁਲਿਸ ਪਾਰਟੀ ਪਿੰਡ ਮਸਾਣੇ ਵਿਖੇ ਸਰਪੰਚ ਬਿਕਰਮ ਸਿੰਘ ਦੇ ਸਹਿਯੋਗ ਨਾਲ ਨਸ਼ੇ ਦਾ ਸੇਵਨ ਨਾ ਕਰਨ ਸੰਬੰਧੀ ਜਾਗਰੂਕ ਕੈਂਪ ਲਗਾਇਆ ਗਿਆ। ਇਸ ਮੌਕੇ ਤੇ ਐਸਐਚਓ ਗੁਰਸੇਵਕ ਸਿੰਘ ਨੇ ਪਿੰਡ ਵਾਸੀਆਂ ਅਤੇ ਖਾਸ ਕਰਕੇ ਨੌਜਵਾਨਾਂ ਨੂੰ ਅਪੀਲ ਕੀਤੀ ਕਿ ਉਹ ਨਸ਼ੇ ਦੀ ਲਾਹਨਤ ਨੂੰ ਇਲਾਕੇ ਵਿੱਚੋਂ ਖਤਮ ਕਰਨ ਲਈ ਪੁਲਿਸ ਪ੍ਰਸ਼ਾਸਨ ਦਾ ਸਹਿਯੋਗ ਕਰਨ, ਤਾਂ ਜੋ ਪਿੰਡਾਂ ਨੂੰ ਨਸ਼ਾ ਮੁਕਤ ਕਰਕੇ ਰੰਗਲਾ ਅਤੇ ਸਿਹਤਮੰਦ ਪੰਜਾਬ ਬਣਾਉਣ ਦਾ ਸੁਪਨਾ ਸਾਕਾਰ ਕੀਤਾ ਜਾ ਸਕੇ। ਇਸ ਮੌਕੇ ਤੇ ਏਐਸਆਈ ਕ੍ਰਿਸ਼ਨ ਲਾਲ ਨੇ ਨੌਜਵਾਨਾਂ ਨੂੰ ਕਿਹਾ ਕਿ ਉਹ ਖੇਡਾਂ ਪ੍ਰਤੀ ਆਪਣੀ ਰੁਚੀ ਵਧਾਉਣ ਅਤੇ ਚੰਗੇ ਖਿਡਾਰੀ ਬਣ ਕੇ ਆਪਣੇ ਮਾਪਿਆਂ ਦਾ ਨਾਮ ਰੋਸ਼ਨ ਕਰਨ। ਇਸ ਮੌਕੇ ਤੇ ਸਰਪੰਚ ਬਿਕਰਮ ਸਿੰਘ ਨੇ ਦੱਸਿਆ ਕਿ ਸਾਡੇ ਪਿੰਡ ਅੰਦਰ ਕੋਈ ਵੀ ਨੌਜਵਾਨ ਚਿੱਟੇ ਆਦਿ ਦਾ ਆਦੀ ਨਹੀਂ ਹੈ ਅਤੇ ਪਿੰਡ ਵਾਸੀ ਬਾਹਰੋਂ ਆਉਣ ਵਾਲੇ ਬਾਹਰੀ ਨੌਜਵਾਨਾਂ ਤੇ ਪੂਰੀ ਨਜ਼ਰ ਬਣਾਈ ਰੱਖਦੇ ਹਨ। ਸਰਪੰਚ ਬਿਕਰਮ ਸਿੰਘ ਨੇ ਕਿਹਾ ਕਿ ਪੰਜਾਬ ਸਰਕਾਰ ਸੂਬੇ ਅੰਦਰੋਂ ਨਸ਼ਾ ਖਤਮ ਕਰਨ ਲਈ ਵਚਨਬੱਧ ਹੈ ਅਤੇ ਆਮ ਜਨਤਾ ਨੂੰ ਨਸ਼ੇ ਦੇ ਖਾਤਮੇ ਲਈ ਪੁਲਿਸ ਪ੍ਰਸ਼ਾਸਨ ਦਾ ਸਹਿਯੋਗ ਕਰਨਾ ਚਾਹੀਦਾ ਹੈ। ਇਸ ਮੌਕੇ ਤੇ ASI Krishan Lal, ASI Ajay Kumar, ASI Veerpal Kaur, head constable Rajveer Kaur ਤੋਂ ਇਲਾਵਾ ਪਿੰਡ ਵਾਸੀ ਹਾਜ਼ਰ ਸਨ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਦੇਖੋ ਜੀ, ਇਹ ਜਿਹੜਾ ਨਸ਼ਿਆਂ ਬਾਰੇ ਆ, ਸਾਡੀ ਸੀਐਮ ਸਾਹਿਬ, ਸਾਡੇ ਡੀਜੀਪੀ ਸਾਹਿਬ, ਮਾਨਯੋਗ ਸਾਡੇ ਐਸਐਸਪੀ ਸਾਹਿਬ, ਸਾਡੇ ਹਲਕਾ ਡੀਐਸਪੀ ਸਾਹਿਬ, ਸਾਡੇ ਸੀਨੀਅਰ ਅਫਸਰਾਂ ਵੱਲੋਂ ਹੁਕਮ ਆ ਕਿ ਜਿੱਥੇ ਵੀ ਕੋਈ ਨਸ਼ਾ ਕਰਦਾ ਆ ਜਾਂ ਵੇਚਦਾ ਵਾ, ਤੁਰੰਤ ਉਹਨੂੰ ਫੜ ਕੇ ਤੇ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਭੇਜਿਆ ਜਾਵੇ, ਤਾਂ ਜੋ ਜਿਹੜੀ ਸਾਡੀ ਆਉਣ ਵਾਲੀ ਨਵੀਂ ਪੀੜ੍ਹੀ ਆ, ਇਹਨਾਂ ਨੂੰ ਬਚਾਇਆ ਜਾ ਸਕੇ ਨਸ਼ੇ ਤੋਂ, ਕਿਉਂਕਿ ਨੌਜਵਾਨ ਕਾਫੀ ਇਸ ਨਸ਼ੇ 'ਚ ਗ੍ਰਸਤ ਹੋ ਚੁੱਕੇ ਨੇ ਤੇ ਕਈਆਂ ਜਗ੍ਹਾ ਤੇ ਇਹਨਾਂ ਦਾ ਇਲਾਜ ਵੀ ਕਰਾਇਆ ਜਾ ਰਿਹਾ ਵਾ। ਤੇ ਇਹਨਾਂ ਨੂੰ ਹਦਾਇਤ ਵੀ ਕੀਤੀ ਪਿੰਡ ਵਾਲਿਆਂ ਨੂੰ ਵੀ ਕੋਈ ਡਰਨ ਦੀ ਲੋੜ ਨਹੀਂ ਹੈ, ਜਿਹੜਾ ਵੀ ਕੋਈ ਵੇਚਦਾ ਵਾ ਉਹਦੀ ਇਨਫੋਰਮੇਸ਼ਨ ਸਾਨੂੰ ਦੇਣ ਤੇ ਜੇ ਰਿਕਵਰੀ ਸਾਨੂੰ ਹੈਵੀ ਹੋਏਗੀ ਤੇ ਉਹਦੇ ਮੁਤਾਬਕ ਅਸੀਂ ਆਪਣੇ ਸੀਨੀਅਰ ਅਫਸਰਾਂ ਨੂੰ ਕਹਿ ਕੇ ਇਹਨਾਂ ਨੂੰ ਇਨਾਮ ਵੀ ਦਵਾਇਆ ਜਾਏਗਾ।
ਸਰ, ਆਮ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਆਮ ਸਾਡਾ ਇਹੋ ਮੈਸੇਜ ਆ ਵੀ ਆਪਣੇ ਖੇਡਾਂ ਵੱਲ ਧਿਆਨ ਦੇਣ, ਠੀਕ ਹੈ, ਪ੍ਰੈਕਟਿਸ ਕਰਨ, ਸਰੀਰ ਆਪਣੇ ਤੰਦਰੁਸਤ ਰੱਖਣ, ਪੜ੍ਹਾਈ ਕਰਨ, ਠੀਕ ਹੈ ਜੀ। ਤੇ ਇਹ ਜਿਹੜੀ ਸੁਸਾਇਟੀ ਆ, ਜਿਹੜੇ ਕੋਈ ਨਸ਼ਾ ਕਰਨ ਵਾਲੇ ਆ, ਉਹਨਾਂ ਦਾ ਸਾਥ ਨਹੀਂ ਕਰਨਾ, ਠੀਕ ਹੈ। ਅਸੀਂ ਸਮਾਜ ਤੇ ਮੜ੍ਹ ਦਿੰਦੇ ਆ ਗੱਲ ਵੀ ਸਮਾਜ 'ਚ ਇਹ ਕੰਮ ਚੱਲਦਾ ਵਾ। ਸਮਾਜ ਕਿੱਥੋਂ ਬਣਦਾ ਹੈ? ਸਮਾਜ ਪਹਿਲਾਂ ਇੱਕ ਸਾਡਾ ਘਰ ਹੁੰਦਾ, ਘਰ ਦੇ ਨਾਲ ਘਰ ਬਣਦਾ, ਫਿਰ ਗਲੀ ਬਣਦੀ ਆ, ਫਿਰ ਪਿੰਡ ਬਣਦਾ ਏ, ਤੇ ਪਿੰਡਾਂ ਦੇ ਨਾਲ ਫਿਰ ਪਿੰਡ, ਇਹ ਸਮਾਜ ਸਾਡਾ ਹੋ ਗਿਆ। ਜਦੋਂ ਅਸੀਂ ਲਾਗਦੇ ਘਰ ਦੇ ਵਿੱਚ ਵੇਖਿਆ ਵੀ ਕੋਈ ਗਲਤ ਕੰਮ ਕਰਨ ਡਿਆ ਵਾ, ਤੇ ਅਸੀਂ ਉਹਦੀ ਇਨਫੋਰਮੇਸ਼ਨ ਨਾ ਦੇਵਾਂਗੇ, ਠੀਕ ਹੈ ਜੀ, ਕੱਲ੍ਹ ਨੂੰ ਉਹ ਤੇ ਕਰਨ ਡਿਆ ਵਾ ਤੇ ਮੁੜ ਕੇ ਸਾਡੇ ਬੱਚਿਆਂ ਦਾ ਵੀ ਨੁਕਸਾਨ ਹੋਣਾ, ਠੀਕ ਹੈ ਨਾ? ਜੇ ਇਹ ਡਰਦੇ ਆ, ਅਸੀਂ ਡਰਦੇ ਰਹੇ ਤੇ ਫਿਰ ਸਮਝ ਲਓ ਵੀ ਆਉਣ ਵਾਲਾ ਸਮਾਂ ਠੀਕ ਨਹੀਂ ਹੋਏਗਾ, ਬਰਬਾਦ ਹੋ ਜਾਊਗਾ। ਡਰਨਾ ਨਹੀਂ ਕਿਸੇ ਕੋਲੋਂ, ਠੀਕ ਹੈ ਨੀ? ਜਿਹੜਾ ਕੁੱਤਾ ਬੰਦਾ ਵਾ, ਜਿਹੜਾ ਇਹ ਗਲਤ ਕੰਮ ਕਰਦਾ ਵਾ, ਉਹਨੂੰ ਆਪ ਹੀ ਫੜੋ ਤੇ ਸਾਨੂੰ ਇਨਫੋਰਮੇਸ਼ਨ ਜਿਹੜੀ ਦਿਓ, ਠੀਕ ਹੈ ਨਾ?